ਬਹੁਤ ਹੀ ਪਿਆਰੇ ਵਿਦਿਆਰਥੀਓ, ਜੋ ਵੀ ਪੰਜਾਬੀ ਭਾਸ਼ਾ ਦੀ ਸੁੰਦਰ ਲਿਖਾਈ ਨੂੰ ਸੁਧਾਰਨ ਦਾ ਯਤਨ ਕਰ ਰਹੇ ਹੋ ਅਤੇ ਜੋ ਮੈਂ ਅੱਖਰਾਂ ਦੀ ਲੜੀ ਸ਼ੁਰੂ ਕੀਤੀ ਹੋਈ ਹੈ, ਉਹਨਾਂ ਵਿੱਚ ਅੱਜ ਸਿਰਫ ਦੋ ਅੱਖਰ ਣਾਣਾ ਅਤੇ ਝੱਜਾ, ਦੋ ਅੱਖਰਾਂ ਦੀ ਬਨਾਵਟ ਹੈ ਜਿਹੜੀ ਉਹ ਤੁਹਾਨੂੰ ਦੱਸਣ ਜਾ ਰਿਹਾ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋਗੇ। ਅੱਖਰ ਪਾਉਣ ਤੋਂ ਪਹਿਲਾਂ ਮੈਂ ਇੱਕ ਚੀਜ਼ ਵਾਹ ਰਿਹਾ, ਉਹ ਹੈ ਪੱਤੇ ਦੀ ਸ਼ਕਲ, ਜਿਵੇਂ ਗੋਲ ਪੱਤਾ ਹੁੰਦਾ। ਨਾਣਾ ਪਾਉਣ ਤੋਂ ਪਹਿਲਾਂ ਆ ਪੱਤੇ ਦੀ ਸ਼ਕਲ ਵਾਹ ਰਿਹਾ, ਇਹ ਜ਼ਰੂਰ ਆਉਣੀ ਚਾਹੀਦੀ ਹੈ। ਹੁਣ ਦੇਖੋ, ਅਸੀਂ ਨਾਣਾ ਬਣਾਉਣ ਲੱਗੇ ਹਾਂ। ਇਹ ਲਾਈਨ ਬਿਲਕੁਲ ਸਿੱਧੀ, ਜਿਹੜੀ ਦੂਸਰੀ ਲਾਈਨ ਹੋਊ, ਸੈਕਿੰਡ ਲਾਈਨ ਹੈ, ਉਹ ਨਾ ਤਾਂ ਬਿਲਕੁਲ ਸਿੱਧੀ ਹੈ ਤੇ ਨਾ ਹੀ ਗੋਲ ਹੈ, ਮਾਮੂਲੀ ਜਿਹਾ ਵਲ ਪਾਉਣਾ, ਬਹੁਤ ਵੱਡੀ ਵੀ ਨਹੀਂ। ਇਹਦੇ ਅੱਧ ਚੋਂ ਇੱਕ ਲਾਈਨ ਹੋਰ ਲੈ ਲਓ, ਤਿੰਨ ਲਾਈਨਾਂ। ਜਦੋਂ ਤਿੰਨ ਲਾਈਨਾਂ ਬਣ ਗਈਆਂ ਤਾਂ ਆ ਸਿਰੇ ਤੇ ਪੈਨ ਧਰ ਕੇ ਪੱਤਾ ਵਾਹ ਦਿਓ। ਆ ਜਿਹੜੀ ਨਾਣੇ ਦੀ ਲਾਸਟ ਲਾਈਨ ਲੱਗ ਬਣਦੀ ਹੈ ਸਿਰਾ, ਆ ਉੱਪਰਲੀ ਲਾਈਨ ਦੀ ਜਿਹੜੀ ਸੈਕੰਡ ਲਾਈਨ ਹੈ ਇਹਦੀ ਸੇਧ ਚ ਆਉਣੀ ਚਾਹੀਦੀ ਹੈ। ਆ ਦੇਖੋ, ਇੱਕ ਵਾਰੀ ਫਿਰ ਦੇਖੋ, ਪਹਿਲੀ ਲਾਈਨ ਇਹਦੇ ਅੱਧ ਚੋਂ ਥੋੜ੍ਹੀ ਜਿਹੀ ਵਿੰਗੀ, ਨਾ ਹੀ ਪੂਰੀ ਸਿੱਧੀ ਹੈ ਤੇ ਨਾ ਹੀ ਪੂਰੀ ਵਿੰਗੀ ਹੈ, ਮਾਮੂਲੀ ਜਿਹਾ ਵਲ ਹੈ। ਇਹਦੇ ਅੱਧ ਚੋਂ ਇੱਕ ਲਾਈਨ ਹੋਰ ਇੱਥੇ ਧਰ ਕੇ ਤੁਸੀਂ ਪੱਤਾ ਵਾਹੁਣਾ, ਜਿਵੇਂ ਦਰਖਤ ਦਾ ਪੱਤਾ ਹੁੰਦਾ। ਇੱਕ ਚੀਜ਼ ਦਾ ਖਿਆਲ ਰੱਖਿਓ, ਇੱਥੇ ਆ ਨੋਕ ਜਿਹੀ ਬਣਦੀ ਹੈ, ਥੋੜ੍ਹੀ ਜਿਹੀ ਤਿੱਖੀ ਜਿਹੀ ਨੋਕ ਜਿਹੀ ਬਣਦੀ ਹੈ ਇਸ ਤਰ੍ਹਾਂ। ਇਹ ਆ ਜਗ੍ਹਾ ਇਹ ਨਾਣਾ ਹੋ ਗਿਆ। ਛੋਟਾ ਵੀ ਕਰਕੇ ਦਿਖਾ ਦਿੰਦਾ ਤੁਹਾਨੂੰ, ਛੋਟੇ ਜੇ ਛੋਟਾ ਅੱਖਰ ਚ ਪਾਉਣਾ ਹੋਵੇ। ਜ਼ਿਆਦਾ ਹਿੱਸਾ ਇਹਦਾ ਆ ਪੱਤੇ ਦਾ ਆ ਮੂਹਰਲੇ ਗਲੇ ਨਾਲੋਂ ਪਿੱਛੇ ਨੂੰ ਨਿਕਲ ਜਾਂਦਾ। ਆ ਆਪਾਂ ਇਹਨੂੰ ਜੇ ਗਲ ਮੰਨ ਲਈਏ ਤਾਂ ਇਹਦੀ ਬੈਕ ਜ਼ਿਆਦਾਤਰ ਪਿੱਛੇ ਨੂੰ ਹੈ। ਹੁਣ ਅੱਗੇ ਦੇਖੋ ਬੇਟਾ, ਝੱਜਾ। ਝੱਜਾ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੱਸ ਰਿਹਾ ਵੀ ਗੁਰਬਾਣੀ ਦੇ ਵਿੱਚ ਅਸੀਂ ਆਹ ਅੰਕ ਦੇਖੇ ਹੋਣੇ, ਇੱਕ ਤੇ ਦੋ ਇਸ ਤਰ੍ਹਾਂ, ਆਹ ਦੋ ਇਸ ਤਰ੍ਹਾਂ।
ਹੁਣ ਅਸੀਂ ਕੀ ਕਰਨਾ ਹੈ, ਝੱਜਾ ਪਾਉਣ ਵੇਲੇ ਆਹ ਲਾਈਨ ਬਿਲਕੁਲ ਸਿੱਧੀ, ਜਿਵੇਂ ਟੀ-ਸ਼ਰਟਾਂ ਦਾ ਗਲਾ ਹੁੰਦਾ, ਗੋਲ ਗਲਾ ਜਾਂ ਯੂ ਆਪਾਂ ਕਹਿ ਲਓ, you type ਬਣਾ ਲਿਆ। ਥੱਲੇ ਤੁਸੀਂ ਆ ਗੁਰਬਾਣੀ ਵਾਲਾ ਜਿਹੜਾ ਅੰਕ ਹੈ ਦੋ, ਇਹ ਲਿਖ ਦਿਓ। ਆ ਜਿਹੜੀ ਜਿੱਥੋਂ ਆਹ ਕੁੰਡੀ ਜਿਹੀ ਬਣਦੀ ਹੈ, ਇਹ ਲਗਭਗ ਸੈਂਟਰ 'ਚ ਹੁੰਦੀ। ਇੱਕ ਵਾਰੀ ਫਿਰ ਦੇਖੋ, ਲਾਈਨ ਸਿੱਧੀ, ਇਧਰੋਂ ਚਾਪ ਲਾਓ, ਇਧਰੋਂ ਲਾਓ, ਥੱਲੇ ਟੱਚ ਕਰਦਾ ਦੋ ਅੰਕ ਲਿਖ ਦਿਓ। ਇਹਦੇ 'ਚ ਹੁਣ ਦੇਖਣ ਵਾਲਾ ਵੀ ਇਹ ਕਿ ਸਹੀ ਪੈ ਗਿਆ ਜਾਂ ਗਲਤ ਪੈ ਗਿਆ। ਆ ਜਿਹੜਾ ਉੱਪਰਲਾ ਕਾਰਨਰ ਹੈ ਉਹ ਪਿਛਲੇ ਇਹਦੀ ਸੇਧ 'ਚ, ਬੈਕ 'ਚ, ਜੇ ਆਪਾਂ ਇੱਥੋਂ ਲਾਈਨ ਮਾਰ ਦਈਏ ਤਾਂ ਜਿਹੜੀ ਆਪਾਂ ਕੁੰਡੀ ਮੋੜਦੇ ਆ ਲਗਭਗ ਇਹਦੇ ਨੇੜੇ ਤੇੜੇ ਹੀ ਹੁੰਦੀ ਹੈ। ਜੇ ਆਪਾਂ ਇੱਥੇ ਲਾਈਨ ਮਾਰ ਦਈਏ ਤਾਂ ਝੱਜਾ ਇਹਦੀ ਸੇਧ 'ਚ। ਅਕਸਰ ਕਈ ਬੱਚੇ ਕੀ ਕਰਦੇ ਆ, ਇਹ ਇੱਥੋਂ ਤੱਕ ਕਰ ਲਿਆ, ਇੱਥੋਂ ਤੱਕ ਵੀ ਠੀਕ ਹੈ, ਜਾਂ ਤਾਂ ਉਹ ਅੱਗੇ ਨਹੀਂ ਲਿਜਾਂਦੇ, ਇੱਥੇ ਪਿੱਛੇ ਹੀ ਰੱਖ ਦਿੰਦੇ ਆ, ਇਹ ਗਲਤ ਹੈ। ਜਾਂ ਫਿਰ ਉਹ ਇਸ ਤਰ੍ਹਾਂ ਬਣਾ ਦਿੰਦੇ ਆ, ਪਿੱਛੇ ਨਹੀਂ ਲਿਜਾਂਦੇ ਆਹ ਕਾਰਨਰ ਦੀ ਸੇਧ 'ਚ। ਖਾਸ ਕਰਕੇ ਟੀਚਰ ਸਾਹਿਬਾਨ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ ਜਦੋਂ ਠੀਕ ਕਰਨਾ ਝੱਜੇ ਨੂੰ, ਵੀ ਅਕਸਰ ਇਹ ਗਲਤੀਆਂ ਕਰਦੇ ਆ ਬੱਚੇ, ਤਾਂ ਅਸੀਂ ਇਹ ਗਲਤੀਆਂ ਦੀ ਸੋਧ ਕਰ ਸਕਦੇ ਹਾਂ ਜੇਕਰ ਸਾਨੂੰ ਆਪ ਨੂੰ ਪਤਾ ਹੋਊਗਾ। ਛੋਟਾ ਵੀ ਲਿਖਿਆ ਜਾ ਸਕਦਾ। ਦੇਖੋ, ਝੱਜਾ। ਹੁਣ ਮੈਂ ਸ਼ਬਦ ਲਿਖਦਾ, ਨਾਣਾ ਮੂਹਰੇ ਤਾਂ ਆਉਣਾ ਹੀ ਨਹੀਂ ਕਿਤੇ ਵੀ, ਜਿਵੇਂ ਲੂਣ, ਝੰਡਾ। ਉਦੋਂ ਬਾਅਦ ਅਸੀਂ ਇਹਨਾਂ ਦੇ ਸ਼ਬਦ ਬਣਾਵਾਂਗੇ। ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਸਾਨੂੰ, ਜਿੱਥੇ ਅਸੀਂ ਅੱਖਰ ਲਿਖਣੇ ਆ, ਅੱਖਰ ਸਿੱਖ ਰਹੇ ਆ, ਨਾਲ ਇੱਕ ਪੈਰਾਗ੍ਰਾਫ ਵੀ ਲਿਖ ਕੇ ਦੇਖਿਆ ਕਰੋ। ਹਰੇਕ ਦਸਵੇਂ ਦਿਨ, ਪੰਦਰ੍ਹਵੇਂ ਦਿਨ ਕਿੰਨਾ ਕੁ ਸੁਧਾਰ ਹੋਇਆ, ਫਿਰ ਪਹਿਲੇ ਦਿਨ ਦੀ ਲਿਖਾਈ ਨਾਲ ਮਿਲਾਓ। ਹੌਲੀ ਹੌਲੀ ਜ਼ਰੂਰ ਤੁਹਾਡੀ ਲਿਖਾਈ ਦਾ ਸੁਧਾਰ ਹੋਊਗਾ। ਲੱਗੇ ਰਹੋ, ਕੋਈ ਵੀ ਕੰਮ ਅਜਿਹਾ ਨਹੀਂ ਹੁੰਦਾ ਕਿ ਅਸੀਂ ਨਾ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਨੂੰ ਦੇਖਿਆ, ਸ਼ੁਕਰੀਆ।